ਵਾਹਿਗੁਰੂ ਸਾਹਿਬ ਜੀ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ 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 ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕੇ ਸ਼ਾਮ ਦੇ ਦੀਵਾਨ ਦੀਆਂ ਹਾਜ਼ਰੀਆਂ ਭਰਦੇ ਹੋਏ ਸੋਦਰ ਦੇ ਪਾਠ ਦੇ ਨਾਲ ਜੁੜੇ ਸਾਂ। ਜਿਵੇਂ ਕਿ ਆਪਾਂ ਗੁਰੂ ਇਤਿਹਾਸ ਲੜੀਵਾਰ ਵਿਚਾਰ ਰਹੇ ਹਾਂ, ਤੋ ਆਓ ਗੁਰੂ ਇਤਿਹਾਸ ਵਿਚਾਰਨ ਤੋਂ ਪ੍ਰਥਮ ਸਤਿਗੁਰਾਂ ਦੁਆਰਾ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਦੇ ਹੋਏ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਦੇ ਦੀਵਾਨ ਵਿੱਚ ਆਪਾਂ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਨੰਦ ਕਾਰਜ ਵਿਵਾਹ ਗ੍ਰਸਤ ਦੇ ਵਿੱਚ ਪ੍ਰਵੇਸ਼ ਕਰਨਾ ਵਿਚਾਰਿਆ ਸੀ ਤੇ ਉਪਰੰਤ ਦੋ ਪੁੱਤਰਾਂ ਦਾ ਘਰ ਵਿੱਚ ਆਉਣਾ ਇਹ ਵੀ ਵਿਚਾਰਿਆ ਸੀ, ਪਰ ਇਹ ਵੀ ਵਿਚਾਰਿਆ ਸੀ ਲੋਕਾਂ ਦੇ ਪੁੱਤਰਾਂ ਦਾ ਜੀਵਨ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੁਧਾਰ ਦਿੱਤਾ, ਪਰ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਪਣੇ ਪੁੱਤਰ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਖੇ ਨਹੀਂ ਲੱਗੇ, ਇਹ ਵੀ ਵਿਚਾਰਿਆ ਸੀਗਾ। ਹੁਣ ਸ਼ਾਦੀ ਹੋ ਗਈ, ਘਰ ਦੇ ਵਿੱਚ ਸੰਤਾਨ ਹੋ ਗਈ, ਹੁਣ ਇਹ ਵੀ ਫਰਜ਼ ਬਣਦਾ ਹੈ ਕਿ ਆਪਣੇ ਪਰਿਵਾਰ ਦੀ ਪਾਲਣਾ ਪੋਸ਼ਣਾ ਕਰਨਾ। ਹੁਣ ਪਾਲਣ ਪੋਸ਼ਣ ਕਾਹਦੇ ਨਾਲ ਹੋਵੇ? ਇਹ ਗੱਲ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਵਦਿਆਂ ਤੂੰ ਪ੍ਰਭ ਮਿਲ ਨਾਨਕ ਉਤਰੀ ਚਿੰਤ।
ਸਿੱਖਾ, ਤੂੰ ਉੱਦਮ ਕਰਨਾ ਹੈ, ਕੰਮਕਾਰ ਕਰਨਾ ਹੈ, ਔਰ ਉਸ ਕੰਮਕਾਰ ਤੋਂ ਜਿਹੜਾ ਧਨ ਤੈਨੂੰ ਪ੍ਰਾਪਤ ਹੋਵੇ, ਉਹਦੇ ਨਾਲ ਪਰਿਵਾਰ ਦੀਆਂ ਲੋੜਾਂ ਵੀ ਪੂਰੀਆਂ ਕਰਨੀਆਂ ਨੇ, ਔਰ ਤੂੰ ਆਪਣੇ ਜੀਵਨ ਪ੍ਰਤੀ ਵੀ ਸੁਚੇਤ ਹੋ ਕੇ ਆਪਣੇ ਤਨ ਦੀਆਂ ਤੇ ਆਪਣੇ ਉਦਰ ਦੀਆਂ ਲੋੜਾਂ ਵੀ ਪੂਰੀਆਂ ਕਰਨੀਆਂ ਨੇ। ਹੁਣ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੇ ਸਿੱਖਾਂ ਨੂੰ ਕਿਹਾ ਉਦਮ ਕਰੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਤੇ ਫਿਰ ਆਪ ਵੀ ਉਹਨਾਂ ਨੇ ਉਦਮ ਕਰਕੇ ਵਿਖਾਇਆ। ਉਸ ਉਦਮ, ਉਸ ਕਿਰਤਕਾਰ ਦੀਆਂ ਜਿਹੜੀਆਂ ਸਾਖੀਆਂ ਨੇ, ਭਾਵੇਂ ਜਨਮ ਸਾਖੀਆਂ ਵਿੱਚ ਹੋਣ, ਭਾਵੇਂ ਹੋਰ ਪੁਸਤਕਾਂ ਦੇ ਵਿੱਚ ਜਿਹੜੀਆਂ ਸਾਨੂੰ ਮਿਲਦੀਆਂ ਨੇ ਨਾ, ਉਹ ਉਹੀ ਸਾਖੀਆਂ ਮਿਲਦੀਆਂ ਨੇ ਜਿਹੜੀਆਂ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਅੰਦਰ ਕੋਈ ਕਰਾਮਾਤ ਸ਼ੋਅ ਕਰਦੀਆਂ ਹੋਣ। ਪਰ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੇਕਰ ਆਪਾਂ ਬਾਣੀ ਪੜ੍ਹਾਂਗੇ, ਉੱਨੀ ਰਾਗਾਂ ਦੇ ਵਿੱਚ ਕਿਤੇ ਵੀ ਕੋਈ ਕਰਾਮਾਤ ਦਾ ਜ਼ਿਕਰ ਨਹੀਂ ਹੈ। ਸਿੱਖ ਗੁਰੂ ਸਾਹਿਬਾਨਾਂ ਦੇ ਅੰਦਰ ਜੇ ਕੋਈ ਕਰਾਮਾਤ ਦੀ ਗੱਲ ਹੁੰਦੀ ਤੇ ਜਿੱਦਣ ਧੰਨ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਉਣ ਲੱਗੇ, ਸਾਈਂ ਮੀਆਂ ਮੀਰ ਤੱਤੀ ਤਵੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਬੈਠਿਆਂ ਦੇਖ ਕੇ ਕਹਿ ਦਿੰਦਾ ਹੈ, ਸੱਚੇ ਪਾਤਸ਼ਾਹ ਜੀ, ਤੁਸੀਂ ਤੱਤੀ ਤਵੀ ਤੇ ਬੈਠੇ ਹੋ, ਉੱਪਰੋਂ ਤੱਤਾ ਰੇਤਾ ਪਵਾ ਰਹੇ ਹੋ, ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਤੁਸੀਂ ਕਹੋ, ਹੁਕਮ ਕਰੋ ਤੇ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਦੇ ਨਾਲ ਇੱਟ ਖੜਕਾ ਦਿਆਂ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕੀ ਕਿਹਾ ਸੀਗਾ? ਸਾਈਂ ਜੀ, ਉਸ ਕਰਤਾਰ ਦੀ ਰਜ਼ਾ ਵਿੱਚ ਰਹੀਦਾ ਹੈ।
ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਕੋਈ ਕਰਾਮਾਤ ਦਿਖਾ ਸਕਦੇ ਸਨ। ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਤੇ ਗੱਲਾਂ ਹੀ ਤਿੰਨ ਸਨ, ਜਾਂ ਦੀਨੇ ਇਸਲਾਮ ਕਬੂਲ ਕਰੋ ਤੇ ਜਾਂ ਕੋਈ ਕਰਾਮਾਤ ਦਿਖਾਓ ਤੇ ਜਾਂ ਫਿਰ ਮੌਤ ਨੂੰ ਪ੍ਰਵਾਨ ਕਰੋ। ਤੇ ਪਾਤਸ਼ਾਹ ਜੀ ਦਾ ਕੀ ਹੁਕਮ, ਕੀ ਕਿਹਾ ਸੀ ਪਾਤਸ਼ਾਹ ਜੀ ਨੇ? ਜੇ ਮੈਂ ਕੋਈ ਕਰਾਮਾਤ ਵਿਖਾਵਾਂ, ਉਸ ਕਰਤੇ ਪੁਰਖ ਮਾਲਕ ਦੀ ਤੋਹੀਨ ਹੈ, ਉਹਦੀ ਬਰਾਬਰੀ ਮੈਂ ਨਹੀਂ ਕਰ ਸਕਦਾ। ਔਰ ਦੀਨੇ ਇਸਲਾਮ ਕਬੂਲ ਕਰਨਾ ਮੇਰੇ ਇਖਲਾਕ ਤੇ ਸੱਟ ਵੱਜਦੀ ਹੈ। ਤੇ ਤੀਜਾ ਜਿਹੜਾ ਤੁਹਾਡਾ ਤੁਸੀਂ ਆਦੇਸ਼ ਕੀਤਾ ਹੈ ਮੌਤ ਨੂੰ ਪ੍ਰਵਾਨ ਕਰਨਾ, ਤੇ ਮੈਂ ਮੌਤ ਨੂੰ ਪ੍ਰਵਾਨ ਕਰਦਾ। ਜੇ ਕੋਈ ਸਿੱਖ ਜਗਤ ਦੇ ਗੁਰੂ ਸਾਹਿਬਾਨਾਂ ਦੇ ਵਿੱਚ ਕੋਈ ਕਰਾਮਾਤ ਹੁੰਦੀ, ਤਕਰੀਬਨ ਸਾਢੇ ਅੱਠ ਮਹੀਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਲੰਗਰ ਦੀ ਰਸਦ ਦੀ ਘਾਟ ਪੈ ਗਈ, ਰੁੱਖਾਂ ਦੇ ਪੱਤਿਆਂ ਪੱਤਿਆਂ ਨੂੰ ਖਾ ਕੇ ਸਿੱਖਾਂ ਨੇ ਗੁਜ਼ਾਰਾ ਕੀਤਾ। ਪਰ ਜੇ ਕੋਈ ਕਰਾਮਾਤ ਹੁੰਦੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਥੇ ਕਿਸੇ ਕਰਾਮਾਤ ਦੇ ਨਾਲ ਉੱਥੇ ਕੋਈ ਰਸਦ ਪਾਣੀ ਪੈਦਾ ਕਰ ਦਿੰਦੇ। ਅਸਲ ਦੇ ਵਿੱਚ ਜਿਹੜੀਆਂ ਸਾਖੀਆਂ ਔਰ ਸਾਡਾ ਇਤਿਹਾਸ ਉਹਨਾਂ ਵੱਲੋਂ ਲਿਖਿਆ ਗਿਆ ਹੈ ਜਿਹੜੇ ਆਪ ਕੋਈ ਕੰਮ ਨਹੀਂ ਸੀ ਕਰਨਾ ਚਾਹੁੰਦੇ। ਤੁਸੀਂ ਕੰਮ ਕਰੋ, ਅਸੀਂ ਤੁਹਾਨੂੰ ਸਵਰਗ ਦਾ ਟਿਕਟ ਦਵਾ ਦੇਵਾਂਗੇ, ਤੁਹਾਨੂੰ ਨਰਕ ਤੋਂ ਬਚਾ ਦੇਵਾਂਗੇ, ਤੁਸੀਂ ਆਪਣੀ ਹੱਡ ਭੰਨਵੀਂ ਮਿਹਨਤ ਦੇ ਵਿੱਚੋਂ ਸਾਨੂੰ ਕੁਝ ਨਾ ਕੁਝ ਦੇਈ ਜਾਓ। ਉਹਨਾਂ ਲੋਕਾਂ ਨੇ ਸਾਖੀਆਂ ਸਾਡੀਆਂ ਲਿਖੀਆਂ ਨੇ, ਗੁਰੂ ਇਤਿਹਾਸ ਸਿੱਖਾਂ ਨੇ ਆਪ ਨਹੀਂ ਲਿਖਿਆ। ਤਾਂ ਮੈਂ ਬੇਨਤੀ ਕਰ ਰਿਹਾ ਸਾਂ, ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਜਿੰਨੀਆਂ ਸਾਖੀਆਂ ਮਿਲਦੀਆਂ ਨੇ ਨਾ ਸਾਨੂੰ, ਉਹ ਸਾਰੀਆਂ ਕਰਾਮਾਤੀ ਮਿਲਦੀਆਂ ਨੇ। ਤੇ ਮੈਂ ਇਹਨਾਂ ਕਰਾਮਾਤਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ, ਕਿਉਂਕਿ ਮੈਂ ਜਿਹੜੀ ਗੱਲ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਖਰੀ ਉਤਰਦੀ ਹੈ, ਮੈਂ ਉਹਦੀ ਗੱਲ ਕਰਦਾ। ਹੁਣ ਸੱਚੇ ਸੌਦੇ ਦੀ ਗੱਲ ਆਉਂਦੀ ਹੈ ਕਿ ਪਿਤਾ ਜੀ ਨੇ ਦਿੱਤੇ ਵੀਹ ਰੁਪਈਏ, ਇਹ ਠੀਕ ਹੈ, ਭੁੱਖੇ ਨਿਮਾਣੇ ਨਿਤਾਣਿਆਂ ਨੂੰ ਸਤਿਗੁਰਾਂ ਜੀ ਨੇ ਭੋਜਨ ਖਵਾਇਆ, ਮੈਂ ਮੰਨਦਾ, ਪਰ ਜੇ ਕਹੀਏ ਕਿ ਅਸੀਂ ਵਿਹਲੜ ਸਾਧੂਆਂ ਨੂੰ ਭੋਜਨ ਖਵਾ, ਉੱਥੇ ਲਿਖਿਆ ਜਿਹੜਾ ਨਾ ਇਤਿਹਾਸ ਦੇ ਵਿੱਚ, ਸਾਧੂਆਂ ਨੂੰ ਭੋਜਨ ਖਵਾਇਆ। ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਸਾਧੂਆਂ ਨੂੰ ਭੋਜਨ ਕਿਵੇਂ ਖਵਾ ਸਕਦੇ? ਵਿਹਲੜਾਂ ਦੇ ਤੇ ਹੱਕ ਦੇ ਵਿੱਚ ਨਹੀਂ ਸਨ। ਆਪਾਂ ਪਹਿਲਾਂ ਵੀ ਵਿਚਾਰ ਚੁੱਕੇ ਹਾਂ ਕਿ ਜਦੋਂ ਸਮਾਂ ਮਿਲਦਾ ਸੀ ਆਪਣੇ ਖੇਤਾਂ ਵਿੱਚ ਚੱਕਰ ਮਾਰਨਾ, ਕੋਈ ਥੋੜ੍ਹਾ ਬਹੁਤਾ ਕੰਮਕਾਰ ਕਰਨਾ, ਮੱਝਾਂ ਚਾਰਨੀਆਂ। ਜਦੋਂ ਕਿਤੇ ਕੋਈ ਕਾਮਾ ਨਹੀਂ ਆਇਆ, ਜਦੋਂ ਕੋਈ ਮੱਝਾਂ ਚਾਰਨ ਵਾਲਾ ਨਹੀਂ ਆਇਆ, ਆਪ ਚਾਰਨ ਜਾਂਦੇ ਸਨ। ਕਦੀ ਕੰਮ ਤੋਂ ਗੁਰੇਜ਼ ਨਹੀਂ ਕੀਤਾ। ਹੁਣ ਉਹ ਜਿਹੜੀ ਸਾਖੀ ਹੈ ਸਾਡੇ ਸਾਹਮਣੇ, ਵੀਹ ਰੁਪਈਏ ਠੀਕ ਹੈ, ਵੀਹ ਰੁਪਈਏ ਪਿਤਾ ਜੀ ਨੇ ਦਿੱਤੇ ਵੀ ਤੂੰ ਸੌਦਾ ਕਰਨਾ ਹੈ, ਸੌਦਾਗਰੀ ਕਰਨੀ ਹੈ। ਸੌਦਾਗਰੀ ਇੱਕ ਉਹ ਕੰਮ ਹੈ, ਘਰੋਂ ਤੁਰਨਾ, ਜੇਬ ਆਪਣੇ ਪਾਕਟ ਦੇ ਵਿੱਚ, ਪਰਸ ਦੇ ਵਿੱਚ ਚੋਖੀ ਮਾਇਆ ਪਾ ਕੇ, ਔਰ ਉਸ ਮਾਇਆ ਦੇ ਨਾਲ ਦੂਰ ਦੁਰਾਡੇ ਜਾ ਕੇ ਉਹ ਵਸਤੂ, ਉਹ ਸਮਾਨ ਖਰੀਦਣਾ ਹੈ ਜਿਹੜਾ ਉਸ ਇਲਾਕੇ ਦੇ ਵਿੱਚ ਸਸਤਾ ਹੈ, ਔਰ ਉਸ ਇਲਾਕੇ ਚੋਂ ਉਹ ਸਮਾਨ ਖਰੀਦ ਕੇ ਜਿਸ ਇਲਾਕੇ ਵਿੱਚ ਉਹ ਸਮਾਨ ਮਹਿੰਗਾ ਹੈ। ਜਿਹੜੀ ਚੀਜ਼, ਜਿਹੜੀ ਵਸਤੂ ਜਿੱਥੇ ਪੈਦਾ ਹੁੰਦੀ ਹੈ, ਜਿੱਥੇ ਉੱਥੇ ਜਿਹਦਾ ਜਿੱਥੇ ਉਹਦਾ ਨਿਰਮਾਣ ਹੁੰਦਾ ਹੈ, ਉੱਥੇ ਉਹ ਵਸਤੂ ਸਸਤੀ ਹੁੰਦੀ ਹੈ ਤੇ ਉਹਦੀ ਦੂਰੀ ਤੇ ਜਾ ਕੇ ਉਸ ਵਸਤੂ ਦਾ ਮੁੱਲ ਵੱਧ ਜਾਂਦਾ ਹੈ। ਹੁਣ ਪਿਤਾ ਜੀ ਨੇ ਜਿਹੜੇ ਵੀਹ ਰੁਪਈਏ ਦਿੱਤੇ ਨੇ, ਉਹਨਾਂ ਜ਼ਮਾਨਿਆਂ ਦੇ ਵਿੱਚ ਤੁਸੀਂ ਅੰਦਾਜ਼ਾ ਲਾਓ ਕਿੰਨੀ ਰਕਮ ਹੋਏਗੀ, ਕਿਉਂਕਿ ਪਟਵਾਰੀ ਦੇ ਪੁੱਤਰ ਨੇ। ਹੁਣ ਉਹਨਾਂ ਵੀਹਾਂ ਰੁਪਈਆਂ ਨੂੰ ਸਤਿਗੁਰਾਂ ਨੇ ਵਣਜ ਵਪਾਰ ਦੇ ਵਿੱਚ ਨਹੀਂ ਲਾਇਆ। ਜਿਹੜੇ ਭੁੱਖੇ ਗਰੀਬ ਨਿਮਾਣੇ ਨਿਤਾਣੇ ਲੋਕ ਸਨ, ਉਹਨਾਂ ਨੂੰ ਭੋਜਨ ਕਰਾ ਦਿੱਤਾ, ਉਹਨਾਂ ਨੂੰ ਬਸਤਰ ਅੰਨ ਸਭ ਕੁਝ ਦੀ ਉਹਨਾਂ ਨੂੰ ਸੇਵਾ ਕਰ ਦਿੱਤੀ। ਤੁਹਾਡਾ ਕੁਝ ਸਮਾਂ ਸੌਖਾ ਨਿਕਲ ਜਾਏ। ਆਪਾਂ ਪਹਿਲਾਂ ਵੀ ਵਿਚਾਰ ਆਏ ਆ, ਸਤਿਗੁਰਾਂ ਨੇ ਜੇਕਰ ਪੰਡਤ ਹਰਦਿਆਲ ਦਾ ਹੱਥ ਫੜ ਕੇ ਕਿਹਾ ਸੀ ਨਾ ਦਇਆ ਕਪਾਹ, ਤੇ ਦਿਆਲਤਾ, ਉਹ ਦਇਆ ਸਤਿਗੁਰਾਂ ਦੇ ਅੰਦਰ ਹੈਗੀ ਸੀ।
ਉਹ ਦਇਆ ਐਸਾ ਨਹੀਂ ਕਿ ਸਤਿਗੁਰਾਂ ਦੇ ਅੰਦਰ ਕਦੀ ਜਾਗ ਪਈ ਤੇ ਕਦੀ ਸੌਂ ਗਈ। ਉਹ ਦਇਆ ਹਮੇਸ਼ਾ ਕੰਮ ਕਰਦੀ ਸੀ। ਭਾਵੇਂ ਪਿਤਾ ਜੀ, ਪਿਤਾ ਮਹਿਤਾ ਕਲਿਆਣ ਦਾਸ ਜੀ ਕਹਿੰਦੇ ਸਨ, ਤੂੰ ਬਰਬਾਦੀ ਕਰਦਾ ਹੈ, ਗੁਸਤਾਖੀ ਮਾਫ, ਕਿਉਂਕਿ ਸਤਿਗੁਰਾਂ ਦੇ ਪਿਤਾ ਜੀ ਸਨ, ਦੁਨਿਆਵੀ ਪਿਤਾ ਸਨ, ਉਹ ਇਸ ਤਰ੍ਹਾਂ ਬੋਲ ਸਕਦੇ ਸਨ, ਪਰ ਮੇਰੀ ਮਜਬੂਰੀ ਹੈ, ਤੂੰ ਬਰਬਾਦੀ ਕਰਦਾ ਹੈ। ਸਤਿਗੁਰੂ, ਕਿਉਂਕਿ ਆਪਾਂ ਕੱਲ ਪਰਸੋਂ ਵਿਚਾਰਿਆ ਸੀ, ਕਾਹੇ ਪੂਤ ਝਗੜਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸੰਗ ਝਗੜਤ ਪਾਪ। ਸਤਿਗੁਰੂ ਜੀ ਆਪਣੇ ਦੁਨਿਆਵੀ ਪਿਤਾ ਨੂੰ ਕਦੀ ਪਰਤ ਕੇ ਜਵਾਬ ਨਹੀਂ ਸਨ ਦਿੰਦੇ, ਕਿਉਂਕਿ ਦੁਨਿਆਵੀ ਜਿਹੜੇ ਫਰਜ਼ ਨੇ ਉਹ ਵੀ ਸਤਿਗੁਰਾਂ ਜੀ ਨੇ ਬਾਖੂਬੀ ਨਿਭਾਏ ਔਰ ਸੰਸਾਰ ਦੇ ਲੋਕਾਂ ਨੂੰ ਚੰਗਾ ਇਨਸਾਨ ਬਣਾਉਣ ਦੇ ਵਿੱਚ ਵੀ ਸਤਿਗੁਰਾਂ ਜੀ ਨੇ, ਕਿਉਂਕਿ ਆਪਾਂ ਪਹਿਲਾਂ ਵੀ ਵਿਚਾਰਿਆ ਸੀਗਾ, ਇਹ ਧਰਤੀ ਜਿਹੜੀ ਜਲਤੀ ਸਭ ਦਿਸ ਆਈ, ਭਾਈ ਗੁਰਦਾਸ ਜੀ, ਇਹ ਸਾਰੀ ਧਰਤੀ ਜਲਦੀ ਦਿਸਦੀ ਸੀ ਜਿਹੜੀ, ਉਹਨੂੰ ਉਹਦੀ ਅੱਗ ਬੁਝਾਈ। ਹੁਣ ਇਹ ਸਤਿਗੁਰਾਂ ਦਾ ਜਿਹੜਾ ਵੀਹਾਂ ਰੁਪਈਆਂ ਦਾ ਸੌਦਾ ਸੀਗਾ ਚੂੜਕਾਣੇ ਦੀ ਬਾਰ ਵਿੱਚ, ਉੱਥੋਂ ਨਨਕਾਣਾ ਸਾਹਿਬ ਤੋਂ ਕਾਫੀ ਦੂਰੀ ਤੇ ਹੈ, ਕਿਉਂਕਿ ਮੈਂ ਪਹਿਲਾਂ ਅਰਜ਼ ਕਰ ਚੁੱਕਾ ਕਿ ਜਿਹੜਾ ਵਪਾਰ ਹੈ, ਸੱਚਾ ਸੌਦਾ ਹੈ, ਉਹ ਦੂਰ ਜਾ ਕੇ ਕੀਤਾ ਜਾਂਦਾ ਸੀ। ਦੂਰੋਂ ਵਣਜ ਵਪਾਰ ਜਿਹੜਾ ਹੈ ਅੱਜ ਵੀ ਇਸੇ ਤਰ੍ਹਾਂ ਹੀ ਹੈ। ਜਿਹੜੇ ਵਪਾਰੀ ਲੋਕ ਨੇ ਉਹ ਆਪਣੇ ਰਕਮ ਦੇ ਨਾਲ ਕਿਤੋਂ ਖਰੀਦਦੇ ਨੇ, ਕਿਤੇ ਵੇਚਦੇ ਨੇ, ਔਰ ਸਤਿਗੁਰਾਂ ਨੇ ਐਸਾ ਕਰਨਾ ਸੀਗਾ। ਹੁਣ ਸਤਿਗੁਰਾਂ ਜੀ ਨੇ ਜਿਹੜਾ ਉੱਥੇ ਭੁੱਖੇ ਲੋਕਾਂ ਨੂੰ ਪ੍ਰਸ਼ਾਦਾ ਰੋਟੀ ਪਾਣੀ ਖਵਾਈ, ਉਹਨਾਂ ਦਾ ਬਸਤਰ ਆਦਿ ਦੀ ਸੇਵਾ ਕੀਤੀ, ਤੇ ਸਤਿਗੁਰਾਂ ਜੀ ਨੇ ਉਹਨਾਂ ਨੂੰ ਸੱਚੇ ਸੌਦੇ ਦਾ ਨਾਂ ਦਿੱਤਾ। ਔਰ ਉੱਥੇ ਅੱਜ ਵੀ ਸੱਚੇ ਸੌਦੇ ਦੇ ਨਾਂ ਤੇ ਗੁਰਦੁਆਰਾ ਸੁਸ਼ੋਭਿਤ ਹੈ। ਪੜ੍ਹਦੇ ਸੁਣਦੇ ਹਾਂ ਆਪਾਂ, ਕਿਉਂਕਿ ਹੁਣ ਦੇਸ਼ ਦੀ ਵੰਡ ਹੋ ਗਈ ਹੈ ਤੇ ਜਾਣਾ ਤੇ ਸਾਰਿਆਂ ਦਾ ਮੁਨਾਸਬ ਨਹੀਂ ਹੈ। ਮੈਂ ਤੇ ਬੜੇ ਲੰਮੇ ਸਮੇਂ ਤੋਂ ਮਨ ਵਿੱਚ ਟੀਸ ਹੈ ਕਿ ਕਿਤੇ ਦਰਸ਼ਨ ਕਰੀਏ। ਹੁਣ ਵੀ ਮੈਂ ਅੰਮ੍ਰਿਤਸਰ ਤੋਂ ਵਾਪਸ ਆ ਗਿਆ, ਵੀਜ਼ਾ ਨਹੀਂ ਲੱਗਾ, ਚਾਰ ਦਿਨ ਅੰਮ੍ਰਿਤਸਰ ਰਹਿ ਕੇ ਆ ਗਏ। ਤੋ ਖੈਰ, ਸਤਿਗੁਰਾਂ ਜੀ ਨੇ ਦੁਨੀਆ ਦੇ ਅੰਦਰ ਚਾਰ ਪ੍ਰਕਾਰ ਦੀ ਕਿਰਤ ਹੈ।
ਪਹਿਲਾ ਖੇਤੀ। ਉਸ ਦਿਨ ਆਪਾਂ ਵਿੱਚੋਂ ਥੋੜਾ ਜਿਹਾ ਵਿਚਾਰਿਆ ਸੀ ਕਿ ਖੇਤੀ, ਕਿਸਾਨੀ, ਉਹਦਾ ਜ਼ਿਕਰ ਵੀ ਸੋਰਠ ਰਾਗ ਦੇ ਵਿੱਚ ਕੀਤਾ। ਤੇ ਦੂਜਾ ਹੈ ਹੱਟੀ, ਦੁਕਾਨਦਾਰੀ, ਇਸੇ ਸ਼ਬਦ ਦੇ ਵਿੱਚ ਉਹਦਾ ਜ਼ਿਕਰ ਵੀ ਕੀਤਾ। ਤੀਜਾ ਹੈ ਵਣਜ ਵਪਾਰ, ਉਹਦਾ ਜ਼ਿਕਰ ਵੀ ਸਤਿਗੁਰਾਂ ਜੀ ਨੇ ਕੀਤਾ। ਤੇ ਚੌਥਾ ਹੈ ਨੌਕਰੀ ਚਾਕਰੀ। ਇਹ ਚਾਰੇ ਪ੍ਰਕਾਰ ਦੀ ਜਿਹੜੀ ਕਿਰਤ ਹੈ ਨਾ, ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਕਰਕੇ ਵਿਖਾਈ ਹੈ, ਆਪ ਕਿਰਤ ਕੀਤੀ ਹੈ। ਕਿਉਂਕਿ ਹੁਣ ਘਰ ਹੈ, ਪਰਿਵਾਰ ਹੈ, ਉਹਨੂੰ ਚਲਾਉਣਾ ਹੈ, ਆਪਣੇ ਫਰਜ਼ ਵੀ ਨਿਭਾਉਣੇ ਨੇ। ਇਹ ਪਹਿਲੋਂ ਕਰਕੇ ਤੇ ਛੱਤੀਆਂ ਸੈਂਤੀਆਂ ਸਾਲਾਂ ਤੋਂ ਬਾਅਦ ਸਤਿਗੁਰਾਂ ਜੀ ਨੇ ਇਹ ਪਹਿਲੋਂ ਆਪਣਾ ਫਰਜ਼ ਨਿਭਾਇਆ ਹੈ, ਫਿਰ ਉਦਾਸੀਆਂ ਤੇ ਗਏ ਨੇ। ਹੁਣ ਸਤਿਗੁਰੂ ਜੀ ਸੋਰਠ ਰਾਗ ਦੇ ਵਿੱਚ ਕਹਿੰਦੇ ਨੇ, ਮਨ ਹਾਲੀ ਕਿਰਸਾਣੀ ਕਰਨੀ ਸ਼ਰਮ ਪਾਣੀ ਤਨ ਖੇਤ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਇਹ ਆਪਾਂ ਉਸ ਦਿਨ ਵਿਚਾਰ ਲਿਆ ਸੀਗਾ। ਹਾਣ ਹਟ ਕਰ ਆਰਜਾ ਸਚ ਨਾਮ ਕਰ ਵਥ ਸੁਰਤ ਸੋਚ ਕਰ ਭਾਂਡ ਸਾਲ ਤਿਸ ਵਿੱਚ ਤਿਸ ਨੂੰ ਰੱਖ। ਸਿੱਖਾ, ਤੂੰ ਹੱਟੀ ਕਰਦਾ ਜੀਵਨ ਨਿਰਵਾਹ ਲਈ, ਤੂੰ ਹੱਟੀ ਕਰਦਾ ਪਰਿਵਾਰ ਦੇ ਨਿਰਵਾਹ ਲਈ, ਤੂੰ ਹੱਟੀ ਕਰਦਾ ਉਦਰ ਪੂਰਤੀ ਲਈ, ਮੁਬਾਰਕ ਹੈ ਤੇਰੇ ਲਈ। ਪਰ ਇੱਕ ਗੱਲ ਯਾਦ ਰੱਖ, ਉਸ ਮਾਲਕ ਦੀ ਸਿਫਤ ਸਲਾਹ ਕਰਨ ਲਈ, ਇੱਕ ਚੰਗਾ ਇਨਸਾਨ ਬਣਨ ਲਈ ਕਿਹੜੀ ਹੱਟੀ ਕਰਨੀ ਹੈ? ਸਤਿਗੁਰੂ ਕਹਿੰਦੇ ਨੇ, ਹਾਣ ਹਟ ਕਰ ਆਰਜਾ। ਆ ਜਿਹੜੀ ਤੇਰੀ ਹਾਣ ਆਯੂ, ਹਾਣ ਤੋਂ ਭਾਉ ਆਯੂ, ਆ ਤੇਰੀ ਆਯੂ ਤੇਰੀ ਨਿੱਤਾ ਪ੍ਰਤੀ ਘਟਦੀ ਜਾ ਰਹੀ ਹੈ ਨਾ। ਹੁਣ ਆਪਾਂ ਪੜ੍ਹਨਾ ਨਾ ਸੋਹਿਲਾ ਸਾਹਿਬ, ਉਹਦੇ ਚ ਪੜਾਂਗੇ ਨਾ, ਔਦ ਘਟੇ ਦਿਨ ਸੁਰੈਣਾਰੇ ਮਨ ਗੁਰ ਮਿਲ ਕਾਜ ਸਵਾਰੇ। ਹਾਣ ਹਟ ਕਰ ਆਰਜਾ, ਇਹ ਤੇਰੀ ਘਟਦੀ ਜਾ ਰਹੀ ਆਰਜਾ, ਇਹਨੂੰ ਹਾਣੀ ਬਣਾ ਲਾ, ਆਰਜਾ ਆਯੂ। ਹਾਣ ਹਟ ਕਰ ਆਰਜਾ ਸੱਚ ਨਾਮ ਕਰ ਵਥ। ਇਸ ਹੱਟੀ ਦੇ ਵਿੱਚ ਵੇਚਣ ਵਾਸਤੇ ਸੌਦਾ ਕੀ ਪਾਉਣਾ ਆ? ਸੱਚ ਨਾਮ ਕਰ ਵਥ, ਸੱਚੇ ਨਾਮ ਦੀ ਵਸਤੂ ਰੱਖ ਇਹਦੇ ਵਿੱਚ। ਸੱਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡ ਸਾਲ। ਤੁਸੀਂ ਦੁਕਾਨਦਾਰਾਂ ਨੂੰ ਵੇਖਿਆ ਹੋਣਾ, ਜਿਹੜੇ ਗਰੋਸਰੀ ਦੇ ਆਈਟਮ ਰੱਖਦੇ ਨੇ, ਉਹ ਆਪਣੇ ਪੌਟਸ ਤੇ, ਆਪਣੇ ਡੱਬਿਆਂ ਤੇ ਬਕਾਇਦਾ ਲੇਬਲ ਲਾ ਕੇ ਰੱਖਦੇ ਨੇ ਵੀ ਇਹ ਚੀਨੀ ਹੈ, ਇਹ ਗੁੜ ਹੈ, ਇਹ ਸ਼ੱਕਰ ਹੈ, ਲੂਣ ਹੈ, ਇਤਿਆਦਿਕ। ਹੁਣ ਖੰਡ, ਚੀਨੀ ਤੇ ਲੂਣ ਸ਼ਕਲ ਸੂਰਤ ਇੱਕੋ ਜਿਹੀ ਹੈ ਨਾ, ਸਵਾਦ ਵੱਖਰਾ ਹੈ। ਹੁਣ ਜੇ ਦੋਵੇਂ ਭਾਂਡੇ ਇਕੱਠੇ ਪਏ ਹੋਣ, ਪੌਟਸ ਦੋਵੇਂ ਇਕੱਠੇ ਪਏ ਹੋਣ, ਗਲਤੀ ਦੇ ਨਾਲ ਆਇਆ ਗ੍ਰਾਹਕ ਪੈਸੇ ਦਵੇ ਚੀਨੀ ਦੇ, ਖੰਡ ਦੇ, ਗਲਤੀ ਨਾਲ ਜੇਕਰ ਲੂਣ ਦਿੱਤਾ ਜਾਏ, ਨਮਕ ਦਿੱਤਾ ਜਾਏ ਤੇ ਧੋਖਾ ਹੋਇਆ ਨਾ। ਇਸ ਲਈ ਉਹ ਲੇਬਲ ਲਾ ਕੇ ਰੱਖਦਾ ਹੈ। ਸੱਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡ ਸਾਲ। ਆ ਜਿਹੜੀ ਤੇਰੀ ਸੁਰਤੀ ਹੈ ਨਾ, ਇਹਨੂੰ ਸਾਫ਼ ਕਰ ਲਾ, ਮਾਂਜ ਲਾ, ਧੋ ਲਾ, ਤਿਸ ਵਿੱਚ ਤਿਸ ਨੂੰ ਰੱਖ। ਇਸ ਭਾਂਡੇ ਦੇ ਵਿੱਚ ਸੁਰਤ ਸੋਚ ਨੂੰ ਸੋਚ ਸਾਫ਼ ਕਰਕੇ, ਮਾਂਜ ਕੇ, ਧੋ ਕੇ, ਫਿਰ ਇਹ ਸੱਚੇ ਨਾਮ ਦੀ ਵਸਤੂ ਇਹਦੇ ਵਿੱਚ ਰੱਖ, ਫਿਰ ਇਹਦਾ ਵਣਜ ਵਪਾਰ ਕਰ, ਫਿਰ ਵੇਚ ਤੂੰ, ਹੱਟੀ ਕਰਨੀ ਹੈ ਤੇ। ਫਿਰ ਕਹਿੰਦਾ ਸਤਿਗੁਰੂ ਕਹਿੰਦੇ ਨੇ, ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ। ਫਿਰ ਕਹਿੰਦੇ ਵਣਜਾਰਿਆ ਸੋ ਵਣਜ ਕਰ। ਇਹ ਤੀਸਰੀ ਕਿਰਤ ਹੈ। ਵਣਜਾਰਿਆ ਸੋ ਵਣਜ ਕਰ, ਲੈ ਲਾਹਾ ਮਨ ਹੱਸ। ਖਰਚ ਬੰਨ੍ਹ ਚੰਗਿਆਈਆਂ। ਆਪਾਂ ਪਹਿਲੋਂ ਵਿਚਾਰ ਚੁੱਕੇ ਆ, ਵਪਾਰ ਕਰਨ ਕਿਤੇ ਜਾਣਾ ਤੇ ਖਰਚਾ ਜੇਬ ਦੇ ਵਿੱਚ ਹੋਣਾ ਜ਼ਰੂਰੀ ਹੈ। ਇਸ ਜੇਬ 'ਚ ਧਨ ਦੌਲਤ ਹੋਏਗਾ ਤਾਂ ਹੀ ਤੇ ਆਪਾਂ ਉੱਥੋਂ ਕੋਈ ਸੌਦਾ ਖਰੀਦਾਂਗੇ ਤੇ ਜਿੱਥੇ ਮਹਿੰਗਾ ਵਿਕਦਾ ਉੱਥੇ ਵੇਚਾਂਗੇ। ਪਾਤਸ਼ਾਹ ਕਹਿੰਦੇ ਖਰਚ ਬੰਨ੍ਹ ਚੰਗਿਆਈਆਂ, ਚੰਗੇ ਗੁਣਾਂ ਦਾ ਖਰਚਾ ਨਾਲ ਬੰਨ੍ਹ ਲਾ। ਖਰਚ ਬੰਨ੍ਹ ਚੰਗਿਆਈਆਂ, ਮਤ ਮਨ ਜਾਣੇ ਕੱਲ। ਇਹਨੂੰ ਕੱਲ ਤੇ ਨਾ ਪਾ ਦੇਈਂ।
ਸ਼ਲੋਕ ਸੰਸਕ੍ਰਿਤ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਬਿਲਮ ਪਾਪੰ ਨਹਿ ਬਿਲਮ ਧਰਮੰ। ਸਿੱਖਾ ਯਾਦ ਰੱਖੀਂ, ਜੇ ਕੋਈ ਗਲਤ ਕੰਮ ਕਰਨ ਦੀ ਵਾਰੀ ਆਵੇ ਨਾ, ਬਿਲਮ ਕਰਦੀਂ, ਬਿਲਮ ਮਨੇ ਦੇਰੀ ਕਰਦੀਂ, ਬਿਲਮ ਪਾਪੰ। ਤੇ ਚੰਗਾ ਕੰਮ ਕਰਨਾ ਹੋਵੇ ਨਾ, ਨਹਿ ਬਿਲਮ ਧਰਮੰ, ਉਹਦੇ ਲਈ ਦੇਰੀ ਲਾਉਣ ਦੀ ਲੋੜ ਨਹੀਂ। ਖਰਚ ਬੰਨ੍ਹ ਚੰਗਿਆਈਆਂ ਮਤ ਮਨ ਜਾਣੇ ਕਲ, ਚੰਗੇ ਨਾਮ ਦਾ ਖਰਚਾ ਬੰਨ੍ਹ ਕੇ, ਚੰਗੇ ਗੁਣਾਂ ਦਾ ਖਰਚਾ ਬੰਨ੍ਹ ਕੇ ਇਹਨੂੰ ਕੱਲ੍ਹ ਤੇ ਨਾ ਪਾ ਦੇਈਂ ਚੰਗੇ ਗੁਣਾਂ ਨੂੰ ਅਰਜਿਤ ਕਰਨ ਲਈ। ਮਤ ਮਨ ਜਾਣੇ ਕੱਲ, ਇਹਨੂੰ ਕੱਲ੍ਹ ਤੇ ਨਾ ਪਾ ਦੇਈਂ। ਸੁਰਤ ਸੋਚ ਕਰ ਖਰਚ ਬੰਨ੍ਹ ਚੰਗਿਆਈਆਂ ਮਤ ਮਨ ਜਾਣੇ ਕੱਲ। ਫਿਰ ਪਾਤਸ਼ਾਹ ਕਹਿੰਦੇ ਨੇ ਕਿ ਤੂੰ ਸਿੱਖਾ ਨੌਕਰੀ ਚਾਕਰੀ ਕਰਨੀ ਹੈ। ਚੌਥੀ ਕਿਰਤ ਹੈ, ਧਨ ਦੌਲਤ ਕਮਾਉਣ ਦਾ ਚੌਥਾ ਤਰੀਕਾ ਹੈ ਨੌਕਰੀ। ਮੁਬਾਰਕ ਹੈ ਜੇ ਕਿਸੇ ਕਿਤੇ ਜਗ੍ਹਾ ਨੌਕਰੀ ਕਰਦਾ। ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਸੁਲਤਾਨਪੁਰ ਲੋਧੀ ਮੋਦੀ ਖਾਨੇ ਦੀ ਮੋਦੀ ਖਾਨੇ ਦਾ ਇੰਚਾਰਜ ਰਹਿ ਕੇ ਇਹ ਨੌਕਰੀ ਚਾਕਰੀ ਕੀਤੀ ਤਕਰੀਬਨ ਢਾਈ ਸਾਲ। ਔਰ ਇੱਥੋਂ ਹੀ ਸਤਿਗੁਰੂ ਜੀ ਉਦਾਸੀਆਂ ਤੇ ਗਏ। ਲਾਹੇ ਚਿੱਤ ਕਰ ਚਾਕਰੀ। ਪਾਤਸ਼ਾਹ ਕਹਿੰਦੇ ਨੇ, ਸਿੱਖਾ ਤੂੰ ਨੌਕਰੀ ਕਰਨੀ ਹੈ ਆਪਣੇ ਪਰਿਵਾਰ ਦੇ ਨਿਰਵਾਹ ਲਈ, ਆਪਣੇ ਤਨ ਔਰ ਆਪਣੇ ਉਦਰ ਦੇ ਪੂਰਤੀ ਲਈ, ਤੂੰ ਧੰਨਵਾਦ ਦਾ ਪਾਤਰ ਹੈ, ਮੁਬਾਰਕ ਹੈ ਤੇਰੇ ਲਈ ਇਹ ਕਿਰਤਕਾਰ। ਪਰ ਯਾਦ ਰੱਖ, ਉਸ ਕਰਤੇ ਪੁਰਖ ਮਾਲਕ ਨੂੰ ਪਛਾਣ ਕੇ ਚੰਗਾ ਇਨਸਾਨ, ਚੰਗਾ ਸਿੱਖ ਬਣਨ ਲਈ ਚਾਕਰੀ ਨੌਕਰੀ ਕਿਹੜੀ ਕਰਨੀ ਹੈ? ਪਾਤਸ਼ਾਹ ਕਹਿੰਦੇ, ਲਾਹੇ ਚਿੱਤ ਕਰ ਚਾਕਰੀ। ਆ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਇੱਥੇ ਬਹਿਣਾ ਔਰ ਇੱਥੇ ਆ ਕੇ ਗੁਰੂ ਦੀ ਵਿਚਾਰ ਨੂੰ ਚਿੱਤ ਲਾ ਕੇ ਸੁਣਨਾ, ਔਰ ਉਸ ਵਿਚਾਰ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ, ਆਹ ਸੱਚੇ ਨਾਮ ਦੀ ਚਾਕਰੀ ਆ। ਲਾਹੇ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਹੁਣ ਮੈਂ ਵੀ ਸਾਢੇ ਤੇਤੀ ਸਾਲ ਨੌਕਰੀ ਕੀਤੀ ਹੈ, ਵੀਰ ਜੀ ਨੇ ਵੀ ਨੌਕਰੀ ਕੀਤੀ ਆ, ਇੱਕੇ ਮਹਿਕਮੇ ਦੇ ਤੁਸੀਂ ਮੁਲਾਜ਼ਮ ਆ। ਹੁਣ ਵੀਰ ਜੀ ਨੂੰ ਪਤਾ, ਇਹਨਾਂ ਵੀ ਬੜੇ ਚਿੱਤ ਲਾ ਕੇ, ਇਹਨਾਂ ਨੇ ਬੜੇ ਲਗਨ ਦੇ ਨਾਲ, ਮਿਹਨਤ ਦੇ ਨਾਲ ਇਹਨਾਂ ਨੌਕਰੀ ਕੀਤੀ ਹੈ। ਔਰ ਇਹਨਾਂ ਨੂੰ ਪਤਾ ਹੈ ਕਿ ਮੈਂ ਵੀ ਜਿੰਨਾ ਚਿਰ ਮੈਂ ਨੌਕਰੀ ਕੀਤੀ ਹੈ, ਔਰ ਇਹਨਾਂ ਨੂੰ ਪਤਾ ਹੈ ਮੇਰੇ ਕੋਲ ਤਿੰਨਾਂ ਤਿੰਨਾਂ ਸੀਟਾਂ ਦਾ ਕੰਮ ਸੀਗਾ। ਮੇਰੇ ਨਾਲ ਵਾਲੇ ਸਾਰਾ ਦਿਨ ਫੇਸਬੁੱਕ, WhatsApp ਚਲਾਉਂਦੇ ਸਨ, ਪਰ ਮੇਰੇ ਕੋਲ ਸਮਾਂ ਨਹੀਂ ਸੀ ਹੁੰਦਾ ਕਿ ਤਿੰਨਾਂ ਸੀਟਾਂ ਦਾ ਕੰਮ। ਪਰ ਫਿਰ ਵੀ ਮੈਂ ਕਦੀ ਨਹੀਂ ਕਿਹਾ ਕਿ ਬਈ ਇਹ ਲੋਕ ਸਾਰੇ ਵਿਹਲੇ ਨੇ ਤੇ ਮੇਰੇ ਮੇਰੇ ਕੋਲ ਇੰਨਾ ਕੰਮ ਕਿਉਂ। ਮੈਂ ਉਸ ਕਰਤੇ ਪੁਰਖ ਮਾਲਕ ਦਾ ਸ਼ੁਕਰ ਕਰਦਾ ਰਿਹਾ ਹਮੇਸ਼ਾ। ਵੀਰ ਜੀ ਨੂੰ ਪਤਾ ਹੈ, ਟਾਇਰ ਸੈਕਸ਼ਨ ਮੇਰੇ ਕੋਲ, ਗੱਡੀਆਂ ਦੇ ਕਿਲੋਮੀਟਰ ਵਗੈਰਾ ਮੇਰੇ ਕੋਲ, ਔਰ ਕਦੀ ਕਦਾਂ ਸਟੋਰ ਦਾ ਕੰਮ ਵੀ ਕਰਨਾ ਪੈਂਦਾ ਸੀਗਾ। ਹੁਣ ਪਾਤਸ਼ਾਹ ਕਹਿ ਰਹੇ ਨੇ, ਲਾਹੇ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਬਨ ਬਦੀਆਂ ਕਰ ਧਾਵਣੀ। ਉੱਥੇ ਜਿਹੜੀ ਤੇਰੀ ਭੱਜ ਦੌੜ ਹੋਵੇ, ਭੱਜ ਦੌੜ ਹੁੰਦੀ ਰਹੇ ਉੱਥੇ, ਬਈ ਇਹ ਕੰਮ ਮੁਕਾਇਆ, ਦੂਜਾ ਕੰਮ ਉੱਥੇ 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 ਜਾਣਾ ਪੈਂਦਾ। ਤੇ ਸਿੱਖਾ, ਤੇਰੀ ਭੱਜ ਦੌੜ ਗੁਰੂ ਦੇ ਕੰਮ ਵਿੱਚ, ਗੁਰੂ ਦੀ ਚਾਕਰੀ ਵਿੱਚ ਕਿਹੜੀ ਹੋਵੇ? ਬਨ ਬਦੀਆਂ ਕਰ ਧਾਵਣੀ। ਤੇਰੀ ਜਿਹੜੀਆਂ ਭੈੜੀਆਂ ਆਦਤਾਂ ਨੇ ਨਾ, ਗੁਰੂ ਦੇ ਗਿਆਨ ਦਾ ਲੈ ਰੱਸਾ ਤੇ ਉਹਦੇ ਨਾਲ ਬੰਨ੍ਹ ਦੇ ਉਹਨਾਂ ਨੂੰ। ਬਨ ਬਦੀਆਂ ਕਰ ਧਾਵਣੀ, ਤਾ ਕੋ ਆਖੇ ਧੰਨ, ਨਾਨਕ ਵੇਖੇ ਨਦਰ ਕਰ ਚੜ੍ਹੇ ਚਵੱਗਣ ਵੰਨ। ਫਿਰ ਤੇਰੇ ਜੀਵਨ ਦੇ ਵਿੱਚ ਚਾਰ ਗੁਣਾ ਰੰਗ ਆ ਜਾਏਗਾ, ਤੇਰੇ ਜੀਵਨ ਦੇ ਵਿੱਚ ਚਾਰ ਗੁਣਾ ਰੰਗ ਆ ਜਾਏਗਾ। ਗੁਰੂ ਕਿਰਪਾ ਕਰੇ, ਗੁਰੂ ਰਹਿਮਤ ਕਰੇ, ਗੁਰੂ ਬਖਸ਼ਿਸ਼ ਕਰੇ।
ਐਸੀ ਲਗਨ, ਐਸਾ ਪਿਆਰ, ਐਸੀ ਚਾਕਰੀ, ਐਸੀ ਦੁਕਾਨਦਾਰੀ, ਐਸਾ ਵਣਜ ਵਪਾਰ ਗੁਰੂ ਨੂੰ ਸਮਰਪਿਤ ਹੋ ਕੇ ਕਿਤੇ ਸਾਨੂੰ ਕਰਨਾ ਆ ਜਾਏ, ਫਿਰ ਅਸੀਂ ਗੁਰੂ ਦੇ ਪੁੱਤਰ ਅਸਲ ਵਿੱਚ ਅਖਵਾਉਣ ਦੇ ਹੱਕਦਾਰ ਹੋਵਾਂਗੇ। ਗੁਰੂ ਕਿਰਪਾ ਕਰੇ, ਗੁਰੂ ਰਹਿਮਤ ਕਰੇ, ਗੁਰੂ ਬਖਸ਼ਿਸ਼ ਕਰੇ, ਗੁਰੂ ਸਾਨੂੰ ਐਸੀ ਤੌਫੀਕ ਬਖਸ਼ਿਸ਼ ਕਰੇ ਕਿ ਸਾਨੂੰ ਗੁਰੂ ਦੇ ਪੁੱਤਰ ਬਣਨ ਦੀ ਜਾਚ ਆ ਜਾਏ। ਸੋ ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ, ਮੇਰੀਆਂ ਭੁੱਲਾਂ ਸਮਝ ਕੇ ਬਖਸ਼ ਦੇਣਾ ਔਰ ਗੁਰੂ ਕੀਆਂ ਬਾਤਾਂ ਜੋ ਆਪ ਜੀ ਨਾਲ ਸਾਂਝੇ ਕੀਤੇ ਨੇ, ਆਪਾਂ ਜੀਵਨ ਦਾ ਆਧਾਰ ਬਣਾਈਏ ਤਾਂ ਕਿ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਰੋ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।